ਤੁਹਿਆ ਰਿਹਾ ਖਬਰਨਾਮੇ ਦੇ ਨਾਲ ਗਿਫਤਾਰ ਸੈਂਸ ਸਵਾਲ ਕਰਦਾ ਏ ਫਰੀਕੋਲਾ ਜिले ਦੇ ਪਿੰਡ ਹਰੀਨੋ ਦੇ ਵਰਪੀ ਸਿੰਘ ਹਰੀਨੋ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਏ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਗੈਂਗਸਟਰ ਨਿਭਾਇਆ ਜਾਂਦਾ ਏ ਅਤੇ ਇਸ ਵਿੱਚ ਅਰਸ਼ ਦੱਲਾ ਨਾਂ ਦੇ ਗੈਂਗਸਟਰ ਦਾ ਵੀ ਨਾਂ ਸਾਹਮਣੇ ਆਉਂਦਾ ਏ ਤੇ ਨਾਲ ਦੀ ਨਾਲ ਐਮਪੀ ਅਮਰਤ ਪਾਲ ਦਾ ਵੀ ਜ਼ਿਕਰ ਕੀਤਾ ਜਾਂਦਾ ਏ ਵਰਪੀਤ ਹਰੀਨੋ ਕਤਲ ਮਾਮਲੇ ਦੇ ਵਿੱਚ ਉਸ ਨੂੰ ਇਨਸਾਫ ਦਿਵਾਉਣ ਲਈ ਇੱਕ 21 ਮੈਂਬਰੀ ਇਨਸਾਫ ਕਮੇਟੀ ਵੀ ਬਣਾਈ ਜਾਂਦੀ ਹੈ ਜਿਸ ਦੀ ਅੱਜ ਮੀਟਿੰਗ ਕੋਟਪੁਰਾ ਦੇ ਵਿੱਚ ਹੋਈ ਸਮੀਟਿਕ ਦੇ ਵਿੱਚ ਕਮੇਟੀ ਦੇ 21 ਮੈਂਬਰ ਮੂਤਰੇ ਅਤੇ ਉਹਨਾਂ ਵੱਲੋਂ ਫੈਸਲਾ ਲਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸੰਘਰਸ਼ ਜਿਹੜਾ ਵਿੱਢਿਆ ਜਾਵੇਗਾ ਤਾਂ ਜੋ ਜੋ ਹਜੇ ਤੱਕ ਜਿਹੜਾ ਪੂਰਾ ਇਨਸਾਫ ਨਹੀਂ ਮਿਲਿਆ ਉਹ ਇਨਸਾਫ ਲਿਆ ਜਾ ਸਕੇ ਇਸ ਬੰਦ ਦੇ ਵਿੱਚ ਇੱਕ ਵਿਸ਼ੇਸ਼ ਪ੍ਰੈਸ ਕਾਮ ਕਰਦਿਆਂ ਹੋਇਆਂ 21 ਮੈਂਬਰੀ ਇਨਸਾਫ ਕਮੇਟੀ ਦੇ ਮੈਂਬਰ ਸੈਕ ਪ੍ਰਚਾਰਕ ਸੁਜੀਤ ਸਿੰਘ ਖੋਸੇ ਨੇ ਕਿਹਾ ਕਿ ਉਹ ਪੱਛ ਦਾ ਧੰਨਵਾਦ ਕਰਦੇ ਹਨ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਤਿੰਨ ਗੈਂਗਸਟਰ ਦੇ ਖਰਵਾਇ ਕੀਤੀ ਗਈ ਹੈ ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਗੈਂਗਸਟਰ ਅਸ ਜੋ ਕੈਨੇਡਾ ਬੈਠਾ ਹੈ ਉਹ ਮੰਗ ਕਰਦੇ ਨੇ ਕਿ ਉਸ ਨੂੰ ਇੰਡੀਆ ਲਿਆ ਦੇਜੇ ਜਾਵੇ ਅਤੇ ਉਸ ਤੋਂ ਪੁੱਛਗਿੱਛ ਕੀਤੀ ਜਾਵੇ ਨਾਲ ਦੀ ਨਾਲ ਇਸ ਮਾਮਲੇ ਵਿੱਚ ਜੋ ਅਮਰਪਾਲ ਐਮਪੀ ਨੇ ਉਹਨਾਂ ਨੂੰ ਵੀ ਰਿਮਾਂਡ ਤੇ ਲਿਆ ਕੇ ਉਹਨਾਂ ਕੋਲ ਪੁੱਛਗਿੱਛ ਕੀਤੀ ਜਾਵੇ ਅਤੇ ਇਸ ਘਟਨਾ ਦਾ ਸਾਰਾ ਸੱਚ ਸਾਹਮਣੇ ਲਿਆਂਦਾ ਜਾਵੇ ਤੁਸੀਂ ਸੁਣਾ ਇਸ ਮੌਕੇ ਹੋਰ ਕੀ ਕਿਹਾ 21 ਮੈਂਬਰੀ ਇਨਸਾਫ ਕਮੇਟੀ ਦੇ ਆਗੂ ਸੁਖਜੀਤ ਸਿੰਘ ਖੋਸਾ ਨੇ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ 9 ਅਕਤੂਬਰ ਵਾਲੇ ਦਿਨ ਸਾਡਾ ਛੋਟਾ ਵੀਰ ਨੌਜਵਾਨ ਵੀਰ ਭਾਈ ਗੁਰਪ੍ਰੀਤ ਸਿੰਘ ਹਰੀਨੋ ਜਿਹਨੂੰ ਦਰਿੰਦਿਆਂ ਨੇ ਗੋਲੀਆਂ ਮਾਰ ਕੇ ਸ਼ਹਾਦਤ ਵਾਲ ਨੂੰ ਤੋਰ ਦਿੱਤਾ ਸੀ ਜੰਨਾਚਿਰ ਇਹ ਖਬਰ ਤੁਰੇ ਪੰਜਾਬ ਦੇ ਕੋਨੇ-ਕੋਨੇ ਤੱਕ ਖਿਲਰੀ ਉਹਨਾਂ ਤੱਕ ਇੱਕ ਕਰ ਹੱਸ ਬਣਿਆ ਹੋਇਆ ਸੀ ਕਿ ਇਹਨੂੰ ਕਤਲ ਕਰਨ ਵਾਲੇ ਕੌਣ ਨੇ ਆਪਾਂ লাশ ਨੂੰ ਕਾਫੀ ਦਿਨ ਮੋਰਚੀ ਵਿੱਚ ਰੱਖਿਆ ਦਬਾਅ ਬਣਾਉਣ ਦੇ ਤਹਿਤ ਸਾਰੀ ਗੱਲ ਹੁੰਦੀ ਰਹੀ ਪਰ ਹੱਥ ਪਰ ਲਈ ਕੁਛ ਨਹੀਂ ਸੀ ਫਿਰ ਹੌਲੀ ਹੌਲੀ ਪ੍ਰਸ਼ਾਸਨ ਨੇ ਮਸਤੀ ਮਸਤੀ ਦੀ ਦਿਖਾਉਂਦਿਆਂ ਹੋਇਆਂ ਤਿੰਨ ਰੈਕੀ ਕਰਨ ਵਾਲੇ ਬੰਦਿਆਂ ਨੂੰ ਫੜਿਆ ਉਸ ਤੋਂ ਬਾਅਦ ਆਪਾਂ ਉਹਨਾਂ ਦਾ ਸੰਸਕਾਰ ਕੀਤਾ ਫਿਰ ਬਾਅਦ ਵਿੱਚ ਸ਼ੂਟਰ ਫੜੇ ਗਏ ਨੇ ਅੱਜ ਦਾ ਜਿਹੜਾ ਸਾਡਾ 21 ਮੈਮਰੀ ਵਾਪਸ ਦਾ ਤੁਹਾਡੇ ਰੂਬਰੂ ਹੋਣ ਦਾ ਇੱਕੋ ਹੀ ਮਕਸਦਾ ਕਿ ਡੀਆਈਜੀ ਅਸ਼wini ਕਪੂਰ ਤੇ ਐਸਐਸਪੀ ਪ੍ਰਗਿਆ ਜਨ ਦੀ ਟੀਮ ਨੇ ਸੁਚੱਜੀ ਢੰਗ ਦੇ ਨਾਲ ਇਹ ਸਕੇਲਸ ਨੂੰ ਸੁਲਝਾਇਆ ਆ ਸ਼ੂਟਰਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਉਹਦੇ ਲਈ ਅਸੀਂ ਉਹਨਾਂ ਨੂੰ ਸ਼ਾਬਾਸ਼ੀ ਦੇਣਾ ਚਾਹੁੰਦੇ ਆ ਸਮੁੱਚਾ ਵਾਪਰ ਪਰੰਤੂ ਸਾਡੇ ਮਨ ਵਿੱਚ ਕੁਝ ਖਦਸ਼ੇ ਆ ਕਿ ਜਿੱਦਾਂ ਸੌਦਾ ਸਾਧ ਬਦਵੀ ਦਾ ਮਾਸਟਰਮਾਈਂਡ ਸੀ ਤੇ ਉਹਨੂੰ ਭਾਜਪਾ ਸਰਕਾਰ ਬਚਾਉਂਦੀ ਰਹੀ ਹੈ ਇਦਾਂ ਹੀ ਇਸ ਕਤਲ ਕੇਸ ਵਿੱਚ ਜਿਹੜੇ ਮਾਸਟਰਮਾਈਂਡ ਆ ਉਹਨਾਂ ਨੂੰ ਬੀਜੇਪੀ ਹਕੂਮਤ ਬਚਾਉਣ ਦੀ ਕੋਸ਼ਿਸ਼ ਕਰੇਗੀ ਤੇ ਸਾਡਾ ਅੱਜ ਦਾ ਪ੍ਰੈਸਰ ਹੈ ਇਹ ਕਹਿਣ ਦਾ ਮਕਸਦ ਹੈ ਕਿ ਪ੍ਰਸ਼ਾਸਨ ਜਿਹੜਾ ਆ ਉਹ ਫ੍ਰੀ ਹੈਂਡ ਹੋ ਕੇ ਜਿਹੜੇ ਵੀ ਮਾਸਟਰਮਾਈਂਡ ਹੈਗੇ ਆ ਚਾਹੇ ਉਹ ਕੈਨੇਡਾ 'ਚ ਬੈਠੇ ਆ ਚਾਹੇ ਉਹ ਡਿਬਰੂਗੜ ਦੀ ਜੇਲ੍ਹ 'ਚ ਬੈਠੇ ਆ ਉਹਨਾਂ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਦੀ ਡੂੰਗੀ ਪੁੱਛਗਿੱਛ ਕਰਕੇ ਸੱਚ ਸਾਹਮਣੇ ਲਿਆਉਣ ਤੇ ਜੇ ਕਿਤੇ ਆਨਾਕਾਨੀ ਕੀਤੀ ਤੇ ਫਿਰ ਖਾਲਸਾ ਪੰਥ ਸੰਘਰਸ਼ ਵਿਢਣ ਲਈ ਤਿਆਰ ਹੋਊਗਾ ਕਿਉਂਕਿ ਹੁਣ ਕੋਈ ਲੁਕੀ ਸ਼ਿਪੀ ਗੱਲ ਨਹੀਂ ਰਹਿ ਗਈ ਹੁਣ ਚਿੱਟੇ ਦੁੱਧ ਵਾਂਗੂ ਸਾਫ਼ ਹੋ ਗਿਆ ਕਿ ਇਹਦਾ ਗੁਰਪ੍ਰੀਤ ਸਿੰਘ ਹਰੀ ਨੌਂ ਦਾ ਜਿਹੜਾ ਕਤਲ ਆ ਉਹਦੇ ਤਾਰ ਡੇਬਰੂਗੜ੍ਹ ਜੇਲ੍ਹ ਨਾਲ ਵੀ ਜੁੜਦੇ ਆ ਤੇ ਕੈਨੇਡਾ ਨਾਲ ਵੀ ਜੁੜਦੇ ਆ ਸੋ ਪਿਛਲੇ ਦਿਨੀ ਅਰਸ਼ਦ ਵਾਲੇ ਨੂੰ ਇੱਥੇ ਫੜਿਆ ਗਿਆ ਆ ਜਿਹੜੇ ਹੋਰ ਵੀ ਹੈਗੇ ਪੱਪਲ ਵਰਗੇ ਜਾਂ ਹੋਰ ਲੋਕ ਜਿਹੜੇ ਹੈਗੇ ਆ ਜਿਹੜੇ ਵਿਦੇਸ਼ਾਂ ਤੋਂ ਬੈਠ ਕੇ ਧਮਕੀਆਂ ਦਿੰਦੇ ਸੀਗੇ ਜਿਹੜੇ ਹੋਰ ਰਮਾਣਿਆਂ ਦਾ ਕੋਈ ਇੱਕ ਵਿਅਕਤੀ ਹੈਗਾ ਕੀ ਉਹਦਾ ਨਾਮ ਭਾਈ ਗੋਰਾ ਰਮਾਣਾ ਜਿਹੜੇ ਇਸ ਗੱਲ ਨੂੰ ਸਾਰਿਆਂ ਨੇ ਇੱਕ ਸਾਜ਼ਿਸ਼ ਤਹਿਤ ਕਿਉਂਕਿ ਜਿਹੜੀ 111 ਸਾਜ਼ਿਸ਼ ਤਹਿਤ ਆ ਹੁਣ ਸਾਡਾ ਮਸਲਾ ਹੈਗਾ ਕਿ ਕਤਲ ਕਰਨ ਵਾਲੇ ਫੜਲੇ ਗਏ ਕਾਤਲ ਫੜੇ ਗਏ ਆ ਨਿਸ਼ਾਨਦੇਹੀ ਕਰਨ ਵਾਲੇ ਫੜੇ ਗਏ ਆ ਪਰ ਕਤਲ ਕਰਵਾਇਆ ਕਿਨਾਂ ਨੇ ਆ ਦੱਸ ਦਿੱਤਾ ਡੀਜੀਪੀ ਸਾਹਿਬ ਨੇ ਵੀ ਇਹਨਾਂ ਇਹਨਾਂ ਨੇ ਕਰਾਇਆ ਸੀ ਖਦਸ਼ੇ ਸੀਗੇ ਉਹ ਯਕੀਨ ਚ ਬਦਲ ਗਏ ਪਰੰਤੂ ਹੁਣ ਉਹਨਾਂ ਲੋਕਾਂ ਨੂੰ ਸਲਾਖਾਂ ਦੇ ਪਿੱਛੇ ਦੇਣ ਦੀ ਲੋੜ ਆ ਉਹਨਾਂ ਨੂੰ ਇਸ ਪਰਚੇ ਵਿੱਚ ਸ਼ਾਮਲ ਕਰਕੇ ਤੇ ਵਾਰੰਟ ਤੇ ਲਿਪਰੋਟੈਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਕੋਲੋਂ ਡੂੰਗੀ ਪੁਸ਼ਗਸ਼ ਕਰਨ ਦੀ ਜ਼ਰੂਰਤ ਹੈਗੀ ਆ ਜਿਹਦੇ ਵਾਸਤੇ ਜਿਹੜੀ ਮੈਂ ਪਹਿਲਾਂ ਦੱਸ ਚੁੱਕਾ ਕਿ ਜਿਹੜੀ ਸਰਕਾਰ ਹੈਗੀ ਆ ਬੀਜੇਪੀ ਉਹ ਆਪਣਾ ਹੱਕ ਟੰਡਾ ਬਣਾਉਗੀ ਜਿੱਦਾਂ ਸੌਦਾ ਸਾਦ ਨੂੰ ਬਚਾਉਂਦੇ ਰਹੇ ਇਦਾਂ ਬਚਾਉਣਗੇ ਪਰ ਜੇ ਇਹੋ ਜੀ ਪ੍ਰਸ਼ਾਸਨ ਨੇ ਕੋਈ ਗੱਲ ਕੀਤੀ ਤੇ ਅਸੀਂ ਕਿਸੇ ਕੀਮਤ ਦੇ ਉੱਤੇ ਵੀ ਉਹ ਬਖਸ਼ਾਂਗੇ ਨਹੀਂ ਤੇ ਲੈ ਨਹੀਂ ਪਾਵਾਂਗੇ ਸਾਡਾ ਜਿਹੜਾ 1 ਜਨਵਰੀ ਨੂੰ ਗੁਰਪ੍ਰੀਤ ਸਿੰਘ ਹਰੀਨਾਉ ਦੇ ਪਿੰਡ ਸੌਰੀ 1 ਦਸੰਬਰ ਨੂੰ ਸ੍ਰੀ ਸਹਿਜ ਪਾਠ ਦੇ ਭੋਗ ਪਾਏ ਜਾਣਗੇ ਤੇ ਉਸ ਦਿਨ ਤੱਕ ਜੇ ਕੋਈ ਨਾ ਗੱਲ ਹੋਈ ਤੇ ਅਗਲੇ ਸੰਘਰਸ਼ ਦੀ ਰੂਪਰੇਖਾ ਜਿਹੜੀ ਉਸ ਦਿਨ ਲਿਖੀ ਜਾਵੇ ਸਬਰ ਸੌਦਾ ਵੀ ਡਿਬਰੂਗੜ੍ਹ ਦਾ ਸੁਨਾਮ ਲੈ ਰਹੇ ਹੋ ਇਸ ਦਾ ਨਾਮ ਡਿਬਰੂਗੜ੍ਹ ਵਿੱਚ ਅਮਰਤਪਾਲ ਬੈਠਾ ਹੋਇਆ ਅਸੀਂ ਕੋਈ ਬੁੱਕਲ ਵਿੱਚ ਗੋੜ ਥੋੜੋ ਪੰਦੇ ਆ ਅਸੀਂ ਸਪਸ਼ਟ ਹੈਗੇ ਆ ਕਿ ਉਹਨਾਂ ਲੋਕਾਂ ਨੇ ਕਿਉਂਕਿ ਗੁਰਪ੍ਰੀਤ ਸਿੰਘ ਦੀ ਤਸਲੀ ਨਹੀਂ ਸੀ ਹੋਰ ਕਿਸੇ ਨਾਲ ਤੇ ਉਹਨਾਂ ਲੋਕਾਂ ਨੇ ਕਰਵਾਇਆ ਤੇ ਅਰਸ਼ ਡਾੜਾ ਹੈਗਾ ਉਹ ਗੈਂਗਸਟਰ ਉਹ ਤਾਂ ਜ਼ਿੰਮੇਵਾਰੀ ਲਈ ਜਾਂਦਾ ਪਰ ਕੋ ਦਵਾਈ ਗਈ ਜ਼ਿੰਮੇਵਾਰੀ ਆ ਉਹ 11 ਦਿਨ ਬਾਅਦ ਪਰੰਤੂ ਜਿਹੜੇ ਲੋਕਾਂ ਨੇ ਕਰਾਇਆ ਉਹ ਬੁੱਕਲ ਦੇ ਪਿੱਛੇ ਲੁੱਕ ਕੇ ਬੈਠੇ ਹੋਏ ਆ ਉਹ ਜੇਲ੍ਹ ਦੀ ਆੜ ਲੈ ਕੇ ਗੱਲ ਕਰ ਰਿਹਾ ਕਿ ਜੇਲ੍ਹ ਤੋਂ ਨਹੀਂ ਹੋ ਸਕਦੇ ਇਹ ਹੁਣ ਜਿਹੜੀ ਆ ਜਨਤਕ ਹੋਣੀ ਚਾਹੀਦੀ ਆ ਸਰ ਜੀ ਤੁਸੀਂ ਬੀਜੇਪੀ ਨਾਲ ਗੱਲ ਨੂੰ ਤੋੜਿਆ ਜੀ ਗੁਰੂਗੜ੍ਹ ਦੀ ਜੇਲ੍ਹ ਦਾ ਜੀ ਉਹ ਤਾਂ ਪਿਛਲੇ 2 ਸਾਲ ਤੋਂ ਡਿਵਲਵਰ ਦੀ ਜੇਲ੍ਹ ਤੇ ਬੀਜੇਪੀ ਨਹੀਂ ਹੋਂ ਰਿਹਾ ਮਿਲ ਸਕਦਾ ਜੀ ਨਹੀਂ ਕਿ ਕਈ ਵਾਰ ਜਿਹੜੀ ਸਕ੍ਰਿਪਟਡ ਗੇਮ ਹੁੰਦੀ ਆ ਨਾ ਦੇਖਣ ਨੂੰ ਅਸੀਂ ਹੋਰ ਕੁਝ ਦੇਖਦੇ ਹੁੰਨੇ ਆ ਪਰ ਜਿੱਦਾਂ ਪਰ ਹੀਰੋ ਫਿਲਮ ਚ ਮਰ ਜਾਂਦਾ ਆ ਅਸਲੀ ਮਰਿਆ ਥੋੜਾ ਹੁੰਦਾ ਉਹ ਉਹ ਤਾਂ ਡਰੈਸਿੰਗ ਰੂਮ ਚ ਚਾਹ ਪੀਂਦਾ ਹੁੰਦਾ ਆ ਇਦਾਂ ਇਦਾਂ ਵੀ ਹੋ ਜਾਂਦਾ ਹੁੰਦਾ ਨਾ ਜੀ ਕਿਹੜਾ ਚੱਲਣਾ ਵੀ ਉਹਨੂੰ ਸਕ੍ਰਿਪਟ ਦਿੱਤਾ ਤੇ ਉਹ ਤੇ ਜੇਲ੍ਹ ਚ ਬਿਲਕੁਲ ਸਕ੍ਰਿਪਟਡ ਆ ਸਾਰਾ ਕੁਝ ਇਹ ਕੋਈ ਐਨਐਸਏ ਸਕ੍ਰਿਪਟਡ ਆ ਹੋਰ ਕੀ ਆਏਗਾ ਇਹ 57 ਦਾ ਵਿਗੜ ਵੈਸੇ ਪਰਚੇ ਚ ਅਮਰਤ ਰਾਓ ਦਾ ਨਾਮ ਤਾਂ ਵੈਸੇ ਮੈਂਸ਼ਨ ਕਰ ਦਿੱਤਾ ਹੈਗਾ ਜੀ ਪਰਚੇ ਵਿੱਚ ਨਾਮ ਮੈਂਸ਼ਨ ਕਰਨ ਮੈਂਸ਼ਨ ਕਰਨ ਨਾਲ ਜਰਨਲਿਸਟ ਜਰਨਲਿਸਟਸ ਗੱਲ ਮੁਕਦੀ ਨਹੀਂ ਨਾ ਗੱਲ ਤਾਂ ਉਹਨੂੰ ਰਿਮਾਂਡ ਤੇ ਲਿਆਉਣ ਪੁਛ ਦਾ ਕਾਰਨ ਤੇ ਉਹਨੂੰ ਇਹਦੇ ਵਿੱਚ ਫੇਰ ਫੇਰ ਗੱਲ ਕੀ ਕਾਰਨ ਰਹਿ ਹੈ ਜਿਹੜਾ ਗੁਰਪ੍ਰੀਤ ਦਾ ਜਿਹੜਾ ਕਤਲ ਜਿਹੜਾ ਅੰਮ੍ਰਿਤਪਾਲ ਵੱਲੋਂ ਜਾਉਦੀ ਸਾਥੀਆਂ ਵੱਲੋਂ ਦੇ ਲਿਆ ਗਿਆ ਹੋ ਗਿਆ ਕਰਾਇਆ ਗਿਆ ਹੋ ਗਿਆ ਦੇਖੋ ਜੀ ਕਤਲ ਤੱਕ ਤੇ ਗੱਲ ਜਾਣੀ ਨਹੀਂ ਚਾਹੀਦੀ ਸੋਸ਼ਲ ਮੀਡੀਆ ਤੇ ਕੰਟਰੋਵਰਸੀ ਆ ਹੋਰ ਤਾਂ ਕੁਝ ਹੈ ਹੀ ਨਹੀਂ ਸੀ ਉਹ ਸੱਚ ਲਿਖਦਾ ਸੀਗਾ ਤੇ ਉਹਦੇ ਸੱਚ ਲਿਖਣ ਨੂੰ ਜਿਹੜੀ ਗੱਲ ਇਹ ਖਾਲਸਾ ਜੀ ਤੁਸੀਂ ਸ਼ਾਬਾਸ਼ ਦਿੱਤੀ ਹੈ ਰਿਕਾਰਡ ਬੋਲ ਜੀ ਦੂਸਰੇ ਪਾਸੇ ਤੁਸੀਂ ਕਹਿਣਾ ਹਲੇ ਤੱਕ ਜਿਹੜੇ ਬੰਦੇ ਨਾਮਜ਼ਦ ਕੀਤੇ ਉਹਨਾਂ ਨੂੰ ਲੈ ਕੇ ਉਹਨਾਂ ਤੋਂ ਪੁੱਛ ਲਈ ਜਾਣੀ ਚਾਹੀਦੀ ਹੈ ਫਿਰ ਇਹ ਡਬਲ ਗੇਮ ਕਿਵੇਂ ਜਿੰਨਾ ਕੰਮ ਕੀਤਾ ਉਹਦੇ ਲਈ ਤਾਂ ਸ਼ਾਬਾਸ਼ ਦੇਣੀ ਬਣਦੀ ਹੈ ਨਾ ਤੇ ਬਲਾਈਂਡ ਕੇਸ ਸੀਗਾ ਰਾਤ ਦੇ ਹਨੇਰੇ ਚ ਹੋਇਆ ਹੋਇਆ ਕਤਲ ਸੀਗਾ ਇਹ ਭੱਜ ਗਏ ਸੀਗੇ ਸੀਸੀਟੀਵੀ ਫੁਟੇਜ ਖੁੰਘਾਲੀਆਂ ਆਇਆ ਬਹੁਤ ਮਿਹਨਤ ਕੀਤੀ ਹੈ ਪੁਲਿਸ ਨੇ ਜਿੰਨਾ ਕੀਤਾ ਉਹ ਲਈ ਸ਼ਾਬਾਸ਼ ਪਰ ਸਾਡਾ ਮਤਲਬ ਹੈ ਵੀ ਜਿਹਦੇ ਪਿੱਛੇ ਵੱਡੀਆਂ ਏਜੰਸੀਆਂ ਹੈਗੀਆਂ ਜਿਹੜੇ ਜ਼ਿਲ੍ਹਿਆਂ 'ਚ ਬੈਠੇ ਆ ਜਾਂ ਜਿਹੜੇ ਕਨੇਡਾ ਵਰਗੀਆਂ ਅ ਦੇਸ਼ਾਂ ਚ ਜਾ ਕੇ ਸ਼ਰਨ ਲਈ ਬੈਠੇ ਆ ਉਹਨਾਂ ਨੂੰ ਹੁਣ ਲਿਆਉਣਾ ਵੀ ਪੁਲਿਸ ਦੀ ਇੱਕ ਇੱਜ਼ਤ ਦਾ ਸਵਾਲ ਹੈ ਜਿੱਤੇ ਤਿੰਨ ਬੰਦੇ ਥੋੜੇ ਫਰੀਦਕੋਟ ਪੁਲਿਸ ਨੇ ਇਸ ਕਾਂਫਰੰਸ ਕੀ ਮੀਡੀਆ ਦੇ ਇੱਕ ਸਾਥੀ ਨੇ ਸਵਾਲ ਕੀਤਾ ਸੀ ਜੀ ਅਫਸਰ ਨੂੰ ਜੀ ਡਿਵਲੂਗੜ ਜੇਲ੍ਹ ਦੇ ਵਿੱਚ ਜਿਹੜੇ ਕਮਰੇ ਤੋਂ ਬਾਹਰ ਤੁਸੀਂ ਹੋਰ ਨਾਲ ਕੁਝ ਵਿੱਚ ਕਰੋਗੇ ਉਹਨਾਂ ਨੇ ਇਹ ਗੱਲ ਕਹਿ ਕੇ ਗੱਲ ਨੂੰ ਕਹ ਤਾ ਵੀ ਇਹ ਇਨਵੈਸਟੀਗੇਸ਼ਨ ਮੈਟਰ ਹੈ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਹਾਂ ਤੁਹਾਨੂੰ ਇਹ ਗੱਲ ਚੁੱਕੀ ਦੇਖੋ ਜਿਹੜਾ ਤੁਹਾਡੇ ਮਨ ਅੰਦਰ ਚੱਲ ਰਿਹਾ ਉਹ ਸਾਡੇ ਵੀ ਚੱਲ ਰਿਹਾ ਨਾ ਵੀ ਕਿਤੇ ਹੋਏ ਨਾ ਹੋਵੇ ਵੀ ਪੁਲਿਸ ਨੂੰ ਵੱਡਾ ਕਰਕੇ ਬਾਹਰ ਕੱਢਣਾ ਤੁਹੀਂ ਹੋਵੇ ਵੀ ਪਹਿਲਾਂ ਨਾਂ ਲਾ ਦਿਓ ਫਿਰ ਬਾਅਦ ਵਿੱਚ ਕਹਿ ਦਿਓ ਜੀ ਇਹਦਾ ਰੋਲ ਨਹੀਂ ਹੈ ਅਸੀਂ ਤਾਂ ਪਹਿਲੇ ਦਿਨ ਤੋਂ ਸ਼ੱਕ ਜਾਰ ਕਰਦੇ ਸੀ ਜਦੋਂ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ ਪੁਲਿਸ ਦੀ ਉਦੋਂ ਯਕੀਨ ਵਿੱਚ ਬਦਲ ਜਾਂਦੀ ਹੈ ਗੱਲ ਤੇ ਫਿਰ ਸਾਡੇ ਕੋਲ ਪ੍ਰੂਫ ਜਿਹੜੇ ਪੁਲਿਸ ਨੂੰ ਦਿੱਤੇ ਹੋਏ ਉਹ ਝੂਠੇ ਥੋੜੋ ਹੋ ਸਕਦੇ ਆ ਇਸ ਤਰ੍ਹਾਂ ਦੀ ਰਣਨੀਤੀ ਹੋਊਗੀ ਜੇ ਮੰਨ ਲਓ ਇੱਕ ਸਮਰਤਕ ਦੇ ਕੋਈ ਇਹਦੀ ਨਾ ਠੋਸ ਗੱਲ ਨਿਕਲਦੀ ਸਾਹਮਣੇ ਦੇਖੋ ਜੀ ਅਸੀਂ ਪੀਸਫੁਲ ਲੋਕ ਹੈਗੇ ਆ ਅਸੀਂ ਕਿਸੇ ਤਰ੍ਹਾਂ ਹਾਰਮਨੀ ਪੰਜਾਬ ਦੀ ਜਿਹੜੀ ਸ਼ਾਂਤੀ ਉਹਨੂੰ ਖਰਾਬ ਕਰਨਾ ਨਹੀਂ ਚਾਹੁੰਦੇ ਪੰਜਾਬ ਨੇ ਬਹੁਤ ਕੁਝ ਚੱਲਿਆ ਹੋਇਆ ਅਸੀਂ ਜਾਬਤੇ ਵਿੱਚ ਰਹਿ ਕੇ ਹਰ ਤਰ੍ਹਾਂ ਦਾ ਉਹ ਐਕਸ਼ਨ ਕਰਾਂਗੇ ਜਿਹਦੇ ਨਾਲ ਪੁਲਿਸ ਨੂੰ ਮਜਬੂਰ ਹੋਣਾ ਪਵੇ ਉਸ ਦੀ ਰੂਪਰੇਖਾ ਕੀ ਹੋਊਗੀ ਉਹ ਮੌਕੇ ਤੇ ਲਿਖੀ ਜਾਊਗੀ ਜੀ ਅੱਜ ਦੀ ਡੇਟ ਵਿੱਚ ਹੁਣ ਆਪਾਂ ਇਮੀਡੀਏਟਲੀ ਐਵੀ ਤੱਕ ਰੂਪਰੇਖਾਈ ਹੈ ਨਾ ਕਿ ਗੁਰਬਾਣੀ ਨੂੰ ਪੜਨਾ ਹੋ ਸਗੇ ਅਰਦਾਸ ਕਰਨੀ ਅੱਜ ਵੀ ਭਾਈ ਸਾਹਿਬ ਭਾਈ ਅਜਨਾਲਾ ਸਾਹਿਬ ਹੁਣਾਂ ਨੇ ਸਹਿਜ ਪਾੜ ਦੇ ਭੋਗ ਪਾਏ ਆ ਅਸੀਂ ਉਸ ਕਲਪੁਰਖ ਦਾ ਸ਼ੁਕਰਾਨਾ ਕਰਾਂਗੇ ਉਥੋਂ ਹੌਸਲਾ ਤੇ ਹਿੰਮਤ ਮੰਗਾਂਗੇ ਤੇ ਅਗਲੇ ਬੰਨੇ ਲੜਾਈ ਲੜਾਂਗੇ